ਲਗਭਗ ਤਿੰਨ ਸੌ ਸਾਲ ਪਹਿਲਾਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਪਵਿੱਤਰ ਧਰਤੀ ਤੇ ਆਏ, ਬੇਰ ਦੇ ਹੇਠ ਬੈਠੇ, ਜੰਡ ਦੇ ਕਿੱਲੇ ਦੇ ਨਾਲ ਆਪਣਾ ਘੋੜਾ ਬੰਨਿਆ। ਸੋ ਸੰਗਤ ਜੀ, ਅੱਜ ਇਗਨੋਰ ਨਾ ਕਰਿਓ, ਵੀਡੀਓ ਸ਼ੇਅਰ ਕਰੀ ਚੱਲੋ, ਕਮੈਂਟਾਂ ਵਿੱਚ ਵਾਹਿਗੁਰੂ ਜੀ ਜਰੂਰ ਲਿਖੋ, ਹਰ ਘਰ ਹਰ ਫੋਨ ਤੱਕ ਇਹ ਵੀਡੀਓ ਜਰੂਰ ਪਹੁੰਚਾਓ ਤਾਂ ਜੋ ਹੋਰ ਸੰਗਤ ਘਰ ਬੈਠੀ ਦਰਸ਼ਨ ਕਰ ਸਕੇ। ਬਹੁਤ ਘੱਟ ਸੰਗਤ ਇਸ ਪਵਿੱਤਰ ਇਤਿਹਾਸ ਤੇ ਇੱਥੋਂ ਦੇ ਸਥਾਨ ਦੇ ਦਰਸ਼ਨ ਬਹੁਤ ਘੱਟ ਸੰਗਤ ਨੇ ਕੀਤੇ ਹਨ। ਸੋ ਆਓ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇੱਥੋਂ ਦਾ ਇਤਿਹਾਸ ਜਾਣੂ ਕਰਵਾਉਂਦੇ ਹਾਂ। ਬਾਅਦ ਇਸ ਸਥਾਨ ਤੇ ਪਹੁੰਚੇ ਸਨ। ਇੱਥੋਂ ਹੀ ਜਿਹੜਾ ਤਿੱਤਰ ਤੇ ਬਾਜ ਦੀ ਡਾਰੀ ਭਰਾਈ ਸੀਗੀ ਜਿਹੜਾ ਜਾ ਕੇ
ਇੱਥੇ ਰਾਤ ਕੱਟੀ ਸੀ ਜੀ।
ਠੀਕ ਹੈ ਜੀ। ਇਹ ਬੇਰੀ ਦਾ ਦਰਖਤ ਆ, ਇਸ ਬੇਰੀ ਹੇਠ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੈਠੇ ਸਨ।
ਹਾਂ, ਇੱਥੇ ਉਦੋਂ ਟਿੱਬੇ ਹੁੰਦੇ ਸੀਗੇ।
ਕੱਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਜੰਡ ਸਾਹਿਬ, ਜਿਹੜਾ ਕਿ ਸਾਦਕ ਤੋਂ ਪੰਜ ਕਿਲੋਮੀਟਰ ਦੂਰੀ ਤੇ ਸਥਿਤ ਆ, ਗੁਰੂ ਹਰਸਹਾਇ ਰੋਡ ਦੇ ਉੱਪਰ ਸਥਿਤ ਆ। ਇੱਥੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਇੱਥੇ ਚਰਨ ਪਾਏ। ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਸ ਬੇਰੀ ਦੇ ਹੇਠ ਬੈਠੇ ਸਨ, ਉਹ ਬੇਰੀ ਵੀ ਮੌਜੂਦ ਆ, ਤੇ ਜਿਸ ਜੰਡ ਦੇ ਦਰਖਤ ਦੇ ਨਾਲ ਜੋ ਜੰਡ ਦਾ ਕਿੱਲਾ ਠੋਕਿਆ ਸੀਗਾ, ਘੋੜਾ ਬੰਨਿਆ ਸੀਗਾ, ਉਹ ਜੰਡ ਦਾ ਦਰਖਤ ਵੀ ਮੌਜੂਦ ਆ। ਸੋ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਜੰਡ ਸਾਹਿਬ। ਸੋ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਜੋ ਹੋਰ ਸੰਗਤ ਘਰ ਬੈਠੀ ਦਰਸ਼ਨ ਕਰ ਸਕੇ। ਇਦਾਂ ਦੀਆਂ ਇਤਿਹਾਸਕ ਵੀਡੀਓ ਹਰ ਰੋਜ਼ ਆਪਾਂ ਅਪਲੋਡ ਕਰਦੇ ਰਹਿੰਦੇ ਆ। ਅੱਜ ਦਾ ਇਤਿਹਾਸ ਸਫਰ ਏ ਮੁਹੱਬਤਾਂ ਦਾ ਫਿਕਰਮੰਦ ਟੀਮ ਪਹੁੰਚੀ ਹੈ ਜੀ ਗੁਰਦੁਆਰਾ ਜੰਡ ਸਾਹਿਬ। ਸੋ ਆਓ ਇੱਥੋਂ ਦੇ ਪਵਿੱਤਰ ਇਤਿਹਾਸ ਦੇ ਪਵਿੱਤਰ ਗੁਰਦੁਆਰਾ ਸਾਹਿਬ ਦੇ ਪਵਿੱਤਰ ਧਰਤੀ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆ। ਆਓ ਜੀ। ਸਾਦਕ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਬਣਿਆ ਇਤਿਹਾਸਕ ਗੁਰਦੁਆਰਾ ਸਾਹਿਬ, ਉਹ ਪਵਿੱਤਰ ਸਥਾਨ ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਚਰਨ ਪਾਏ ਤੇ ਇਸ ਧਰਤੀ ਨੂੰ ਭਾਗ ਲਾਏ। ਸੋ ਆਓ ਅੱਜ ਦੀ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ। ਸੋ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਵਾਉਣੇ ਆ ਉਸ ਪਵਿੱਤਰ ਬੇਰੀ ਦੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆ ਕੇ ਬਿਰਾਜਮਾਨ ਹੋਏ ਸਨ, ਬੈਠੇ ਸਨ। ਤੇ ਨਾਲ ਤੁਹਾਨੂੰ ਆਪਾਂ ਜੰਡ ਦੇ ਵੀ ਦਰਖਤ ਕਰਾਉਣੇ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਕਿੱਲਾ ਠੋਕ ਕੇ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਹ ਪਵਿੱਤਰ ਬੇਰੀ ਆ ਜੀ, ਇਤਿਹਾਸਕ ਬੇਰ ਸਾਹਿਬ। ਇਸ ਬੇਰ ਸਾਹਿਬ ਥੱਲੇ ਦਸ਼ਮੇਸ਼ ਪਿਤਾ ਜੀ ਨੇ ਵਿਸ਼ਰਾਮ ਕੀਤਾ ਸੀ ਤੇ ਇਸ ਦਸ਼ਮ ਬੇਰ ਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਬੇਰ ਤੋਂ ਤਿੱਤਰ ਉੱਡਿਆ ਸੀ, ਜਿਸ ਦੀ ਜਾਮਨੀ ਗੁਰੂ ਜੀ ਨੇ ਬਜੀਦਪੁਰ ਗੁਰਦੁਆਰਾ ਸਾਹਿਬ ਜਾ ਕੇ ਤਾਰੀ ਸੀ। ਸੋ ਬਹੁਤ ਭਾਗਾਂ ਵਾਲੇ ਸੰਗਤ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਬੇਰ ਸਾਹਿਬ ਦੇ ਦਰਸ਼ਨ। ਇਸ ਸਮੇਂ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਜੰਡ ਸਾਹਿਬ। ਇਹ ਪਵਿੱਤਰ ਬੇਰ ਸਾਹਿਬ ਆ ਜੀ।
ਇਹਨਾਂ ਨੂੰ ਬੇਰ ਵੀ ਲੱਗੇ ਹੋਏ ਨੇ। ਇਹ ਆ ਜੀ ਇਤਿਹਾਸਿਕ ਜੰਡ। ਇਸ ਇਤਿਹਾਸਿਕ ਜੰਡ ਤੇ ਜੋ ਤੁਸੀਂ ਜੰਡ ਦੇਖ ਰਹੇ ਹੋ, ਇਸ ਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਜੰਡ ਦੇ ਨਾਲ ਦਸ਼ਮੇਸ਼ ਪਿਤਾ ਨੇ ਆਪਣਾ ਘੋੜਾ ਬੰਨਿਆ ਸੀਗਾ। ਸੰਗਤ, ਤੁਸੀਂ ਬਹੁਤ ਭਾਗਾਂ ਵਾਲੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਜੰਡ ਸਾਹਿਬ। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲਿਓ ਤਾਂ ਜੋ ਹੋਰ ਸੰਗਤ ਘਰ ਬੈਠੀ ਦਰਸ਼ਨ ਕਰ ਸਕੇ। ਇੱਦਾਂ ਦੀਆਂ ਜਿਹੜੀਆਂ ਇਤਿਹਾਸਕ ਵੀਡੀਓ ਆਪਾਂ ਹਰ ਰੋਜ਼ ਅਪਲੋਡ ਕਰਦੇ ਰਹਿੰਦੇ ਹਾਂ ਸੰਗਤ ਜੀ। ਵਾਹਿਗੁਰੂ ਵਾਹਿਗੁਰੂ ਜੀ ਜ਼ਰੂਰ ਲਿਖੋ ਸੰਗਤ ਜੀ। ਵਾਹ ਵਾਹਿਗੁਰੂ ਵਾਹਿਗੁਰੂ। ਹੁਣ ਆਪਾਂ ਦਰਸ਼ਨ ਕਰਵਾਉਣੇ ਆ ਦਰਬਾਰ ਸਾਹਿਬ ਗੁਰਦੁਆਰਾ ਜੰਡ ਸਾਹਿਬ। ਸੋ ਸੰਗਤ, ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਦਰਬਾਰ ਸਾਹਿਬ ਦੇ। ਇੱਥੇ ਪੁਰਾਤਨ ਸਰੂਪ ਜੋ ਬਣਾਇਆ ਗਿਆ ਹੈ, ਪੁਰਾਤਨ ਤਸਵੀਰ ਇੱਕ ਬਣਾਈ ਗਈ ਆ, ਜਿਸ ਦੇ ਵਿੱਚ ਸਾਹਮਣੇ ਤੁਸੀਂ ਸੰਗਤ ਜੀ ਇਤਿਹਾਸ ਲਿਖਿਆ ਵੀ ਪੜ੍ਹ ਸਕਦੇ ਹੋ। ਇਤਿਹਾਸ ਦੇ ਵਿੱਚ ਸਾਰਾ ਕੁਝ ਲਿਖਿਆ, ਗੁਰਦੁਆਰਾ ਜੰਡ ਸਾਹਿਬ ਦਾ ਸੰਖੇਪ ਇਤਿਹਾਸ। ਸੋ ਇਹ ਪੁਰਾਤਨ ਸਰੂਪ ਬਣਾਇਆ ਗਿਆ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੈਠੇ ਬਿਰਾਜਮਾਨ ਹਨ ਬੇਰੀ ਦੇ ਹੇਠ ਤੇ ਇੱਕ ਪਾਸੇ ਆਪਣਾ ਘੋੜਾ ਬੰਨਿਆ ਹੋਇਆ ਹੈ ਜੰਡ ਦੇ ਕਿੱਲੇ ਦੇ ਨਾਲ। ਸੋ ਆਓ ਅੱਜ ਆਪਾਂ ਇਤਿਹਾਸ ਤੋਂ ਜਾਣੂ ਹੁੰਨੇ ਹਾਂ ਇੱਥੋਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਫਤਿਹ ਪ੍ਰਵਾਨ ਹੋਵੇ। ਜੋ ਕਿ ਅੱਜ ਆਪਾਂ ਗੁਰਦੁਆਰਾ ਜੰਡ ਸਾਹਿਬ ਵਿਖੇ ਜੋ ਉਹਨਾਂ ਦਾ ਇਤਿਹਾਸ ਦੱਸਣ ਲਈ ਇਕੱਠੇ ਹੋਏ ਹਾਂ। ਗੁਰਦੁਆਰਾ ਜੰਡ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਸਰਬੰਸਦਾਨੀ ਚੋਜੀ ਪਿਤਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਦੇ ਯੁੱਧ ਯੁੱਧ ਪਿੱਛੋਂ ਆਪਣੇ ਪਵਿੱਤਰ ਚਰਨ ਪਾਏ ਅਤੇ ਜਿਸ ਥਾਂ 'ਤੇ ਜੰਡ ਦਾ ਕਿੱਲਾ ਗੱਡ ਕੇ ਘੋੜਾ ਬੰਨਿਆ ਅਤੇ ਕਿੱਲਾ ਹਰਾ ਹੋਇਆ, ਉਹ ਜੰਡ ਅੱਜ ਵੀ ਮੌਜੂਦ ਹੈ।
ਵਾਹਿਗੁਰੂ। ਹੂੰ ਹੂੰ ਵਾਹਿਗੁਰੂ
ਜਿਸ ਬੇਰੀ ਹੇਠ ਗੁਰੂ ਜੀ ਬੈਠੇ, ਉਹ ਬੇਰੀ ਅੱਜ ਵੀ ਮੌਜੂਦ ਹੈ।
ਵਾਹਿਗੁਰੂ
ਗੁਰੂ ਜੀ ਇਸ ਸਥਾਨ 'ਤੇ ਰਾਤ ਰਹੇ।
ਵਾਹਿਗੁਰੂ
ਸੁਬਾਹ ਹੋਣ 'ਤੇ ਤਿੱਤਰ ਬੋਲਿਆ ਤਾਂ ਗੁਰੂ ਜੀ ਕਿਹਾ, ਜਾਂ ਬੋਲਿਆ ਤਾਂ ਲੱਭਿਆ।
ਵਾਹਿਗੁਰੂ।
ਤਾਂ ਉਸ ਸਮੇਂ ਤਿੱਤਰ ਉਡਾਰੀ ਮਾਰ ਗਿਆ।
ਹੂੰ
ਤਾਂ ਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਇਸ ਤਿੱਤਰ ਨੂੰ ਫੜ ਕੇ ਲਿਆਓ ਅਤੇ ਉਸ ਦੀ ਨਿਸ਼ਾਨੀ ਦੱਸੀ ਕਿ ਇਹ ਅੱਖੋਂ ਅੱਖੋਂ ਕਾਣਾ ਹੋਵੇਗਾ।
ਵਾਹਿਗੁਰੂ। ਹੂੰ ਵਾਹਿਗੁਰੂ
ਸਿੰਘਾਂ ਦੇ ਪਿੱਛੇ ਪਿੱਛਾ ਕਰਨ 'ਤੇ ਤਿੱਤਰ ਝਾੜੀਆਂ ਵਿੱਚ ਲੁਕ ਗਿਆ ਅਤੇ ਸਿੰਘ ਨਿਰਾਸ਼ ਹੋ ਕੇ ਗੁਰੂ ਜੀ ਕੋਲ ਪੁੱਜੇ।
ਵਾਹਿਗੁਰੂ ਵਾਹਿਗੁਰੂ
ਇਸ ਸਥਾਨ 'ਤੇ ਜੋ ਅੱਗੇ ਚਲੇ ਗਏ ਤਾਂ ਰਸਤੇ ਵਿੱਚ ਉਸ ਤਿੱਤਰ ਨੂੰ ਫੜ ਲਿਆ।
ਵਾਹਿਗੁਰੂ
ਤਾਂ ਗੁਰੂ ਜੀ ਨੇ ਸਿੰਘਾਂ ਨੂੰ ਪੁੱਛਿਆ ਕਿ ਇਹ ਕੀ ਕੌਤਕ ਹੈ?
ਵਾਹਿਗੁਰੂ
ਤਾਂ ਗੁਰੂ ਜੀ ਨੇ ਕਿਹਾ ਕਿ ਜੱਟ ਨੇ ਬਾਣੀਏ ਕੋਲੋਂ ਜਾਮਣਾ ਰੱਖ ਕੇ ਕਰਜ਼ਾ ਲਿਆ ਸੀ।
ਵਾਹਿਗੁਰੂ
ਕਰਜ਼ਾ ਵਾਪਸ ਨਾ ਆਉਣ ਕਰਤੇ ਤਿੱਤਰ ਜੋ ਕਿ ਮਰ ਕੇ ਜੁੰਨੀ ਵਿੱਚ ਤਿੱਤਰ ਜੋ ਕਿ ਜੁੰਨੀ ਵਿੱਚ ਪਿਆ ਜੱਟ ਸਿੱਖ ਬਾਣੀਆਂ ਮਰ ਕੇ ਬਾਜ ਦੀ ਜੁੰਨੀ ਵਿੱਚ ਪਿਆ ਤੇ ਦਸ਼ਮੇਸ਼ ਪਿਤਾ ਨੇ ਪਿਤਾ ਨੇ ਆਪਣੇ ਹੱਥਾਂ ਨਾਲ ਬਾਜ ਪਾਸੋਂ ਤਿੱਤਰ ਮਰਵਾ ਕੇ ਜਾਮਨੀ ਉਤਾਰੀ।
ਵਾਹਿਗੁਰੂ।
ਜੇ ਜੇ ਕੋਈ ਉਹ ਗੁਰਦੁਆਰਾ ਜਾਮਨੀ ਸਰ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਅਸਥਾਨ ਪਵਿੱਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਇਸ ਸਥਾਨ ਤੇ ਪਹੁੰਚੇ ਸਨ।
ਹਾਂਜੀ ਹਾਂਜੀ ਹਾਂਜੀ
ਇੱਥੋਂ ਹੀ ਜਿਹੜਾ ਤਿੱਤਰ ਤੇ ਬਾਜ ਦੀ ਉਡਾਰੀ ਭਰਾਈ ਸੀਗੀ ਜਿਹੜਾ ਜਾ ਕੇ ਬਜੀਦਪੁਰ ਸਾਹਿਬ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ,
ਇੱਥੋਂ ਦੀ ਮਤਲਬ ਲੋਕਲ ਕਮੇਟੀ ਆ ਤੇ ਕਾਰ ਸੇਵਾ ਵੀ ਚੱਲ ਰਹੀ ਆ ਜੀ।
ਠੀਕ ਹੈ ਜੀ,
ਇਹ ਕੁਲਵਿੰਦਰ ਸਿੰਘ ਬਾਬਾ ਪਿੰਡੀ ਵਾਲੇ ਆ ਜਿਹਨਾਂ ਦੇ ਨਾਂ ਤੇ ਆ, ਤੇ ਬਾਬਾ ਬੂਟਾ ਸਿੰਘ ਹੈੱਡ ਗ੍ਰੰਥੀ ਆ
ਠੀਕ ਹੈ ਜੀ,
ਜੇ ਇਤਿਹਾਸ ਗੁਰਦੁਆਰਾ ਕਿ ਜ਼ਿਲ੍ਹਾ
ਇੱਥੋਂ ਦੇ, ਇਤਿਹਾਸੀ ਗੁਰਦੁਆਰਾ ਜੀ।
ਠੀਕ
ਫਰੀਦਕੋਟ ਵਿਖੇ,
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਨੇੜੇ ਸਾਦਕ,
ਇਹ ਇਹਨਾਂ ਦੇ
ਹੂੰ ਸਾਦਕ ਇੱਥੋਂ ਪੰਜ ਸੱਤ ਕਿਲੋਮੀਟਰ ਹੈਗਾ ਜੀ।
ਜ਼ਿਲ੍ਹਾ ਫਰੀਦਕੋਟ ਜੀ। ਇੱਥੋਂ ਸੱਤ ਕਿਲੋਮੀਟਰ ਹੈ ਜੀ, ਸੱਤ ਕਿਲੋਮੀਟਰ ਪੂਰਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ
ਤੇ ਜੋ ਕਿ ਇੱਥੇ ਆਪਣਾ ਵਿਸਾਖੀ ਮਾਘੀ ਦਾ ਮੇਲਾ ਜੋ ਕਿ ਹਰ ਮਹੀਨੇ ਬਾਅਦ ਮੱਸਿਆ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹੋਰ ਬਾਈ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਨਹੀਂ ਜੀ।
ਠੀਕ ਠੀਕ ਹੈ, ਤੁਸੀਂ ਸੇਵਾਦਾਰ ਹੋ ਜੀ।
ਇਹ ਇੱਥੋਂ ਦੇ ਸੇਵਾਦਾਰ ਹੈ।
ਹਾਂਜੀ।
ਹਾਂਜੀ
ਠੀਕ ਹੈ ਜੀ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਚਰਨ ਪਾਏ ਸਨ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਠੀਕ ਹੈ ਜੀ,
ਇੱਥੇ ਫੱਤੂ ਦੀਆਂ ਟਾਹਲੀਆਂ, ਉੱਥੋਂ ਫੱਤੂ ਦੀਆਂ ਟਾਹਲੀਆਂ ਤੋਂ ਇੱਥੇ ਆਏ ਸੀਗੇ, ਇੱਥੇ ਰਾਤ ਕੱਟੀ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਬੇਰੀ ਦਾ ਦਰਖਤ ਆ, ਇਸ ਬੇਰੀ ਹੇਠ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੈਠੇ ਸਨ।
ਹਾਂਜੀ, ਹਾਂ, ਇੱਥੇ ਉਦੋਂ ਟਿੱਬੇ ਹੁੰਦੇ ਸੀਗੇ।
ਹਾਂਜੀ।
ਆਹ ਟਿੱਬਾ ਸੀ ਸਾਰਾ ਜਿੱਥੇ ਸਰੋਵਰ ਬਣਿਆ, ਇੱਥੇ ਵੀ ਟਿੱਬਾ ਬਹੁਤ ਉੱਚਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਟਿੱਬਾ ਢਾਲ ਕੇ ਜੋ ਕਿ ਇੱਥੇ ਅਸਥਾਨ ਬਣਾਇਆ ਗਿਆ।
ਠੀਕ ਹੈ ਜੀ।
ਹਾਂਜੀ
ਤੇ ਜਿਹੜਾ ਜੰਡ ਦਾ ਦਰਖਤ ਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਹੜਾ ਕਿੱਲਾ ਜੰਡ ਦਾ ਕਿੱਲਾ ਸੀ ਉਹਦੇ ਨਾਲ ਆਪਣਾ ਘੋੜਾ ਬੰਨਿਆ ਸੀਗਾ ਤੇ ਉਸ ਤੋਂ ਬਾਅਦ
ਹਾਂਜੀ ਹਾਂਜੀ।
ਪਛਾੜੀ ਲਾਈ ਸੀ ਘੋੜੇ ਦੀ।
ਉਹ ਹਰਾ ਹੋ ਗਿਆ।
ਪਛਾੜੀ ਲਾਈ ਸੀ ਜੋ ਕਿ ਉਹ ਸੁੱਕਾ ਸੀਗਾ, ਉਹ ਉਹ ਤੋਂ ਬਾਅਦ ਆਪੇ ਹਰਾ ਹੋ ਗਿਆ ਉਹ।
ਠੀਕ ਹੈ ਜੀ, ਠੀਕ ਹੈ ਜੀ,
ਉਹਦੀ ਸ਼ਕਤੀ, ਗੁਰੂ ਸਾਹਿਬ ਦੀ ਸ਼ਕਤੀ ਕਾਰਨ ਉਹ ਹਰਿਆ ਹੋਇਆ ਜੰਡ ਅੱਜ ਵੀ ਮੌਜੂਦ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਇਸ ਸਥਾਨ ਤੇ ਉਸ ਸਮੇਂ ਜੰਗਲ ਹੀ ਹੋਇਆ ਕਰਦਾ ਸੀ ਪੁਰਾਣੇ ਸਮਿਆਂ ਦੇ ਵਿੱਚ।
ਜੰਗਲ ਸੀ, ਟਿੱਬਾ ਸੀ, ਇੱਥੇ ਸਾਰੇ ਟਿੱਬੇ ਸੀਗੇ ਦੱਸਦੇ ਆ।
ਠੀਕ ਹੈ ਜੀ, ਇਤਿਹਾਸਕਾਰ ਲਿਖਦੇ ਆ ਜੀ।
ਹਾਂਜੀ, ਇਤਿਹਾਸਕਾਰ ਲਿਖਦੇ ਆ ਜੋ ਕਿ ਬਹੁਤ ਇਹ ਇੱਕ ਗ੍ਰੰਥ ਵਿੱਚ ਵੀ ਆਉਂਦਾ ਹੈ, ਉਹ ਗ੍ਰੰਥ ਮਾਲਵਾ ਇਤਿਹਾਸ ਸੀਗਾ, ਉਹਦੇ ਵਿੱਚ ਆਉਂਦਾ, ਪਰ ਉਹ ਲੱਭ ਨਹੀਂ ਰਿਹਾ ਸਾਨੂੰ, ਉਹਦੇ 'ਚ ਲਿਖਿਆ ਇਹ ਇਤਿਹਾਸ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਸੰਗਤ ਜੀ, ਇਹ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਜੰਡ ਸਾਹਿਬ। ਸੋ ਇਸ ਸਥਾਨ ਤੇ ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਚਰਨ ਦੇ ਕੇ ਇਸ ਧਰਤੀ ਨੂੰ ਭਾਗ ਲਾਏ ਤੇ ਉਹ ਪਵਿੱਤਰ ਬੇਰ ਸਾਹਿਬ ਅੱਜ ਵੀ ਮੌਜੂਦ ਹੈ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਵਿਸ਼ਰਾਮ ਕੀਤਾ ਸੀਗਾ। ਤੇ ਉਹ ਜਿਹੜਾ ਜੰਡ ਦਾ ਦਰਖਤ ਵੀ ਮੌਜੂਦ ਆ, ਜਿੱਥੇ ਜਿਸ ਕਿੱਲੇ ਦੇ ਨਾਲ, ਜੰਡ ਦੇ ਕਿੱਲੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਤੋਂ ਇਸ ਤੋਂ ਬਾਅਦ ਇੱਥੋਂ ਤਿੱਤਰ ਤੇ ਬਾਜ ਦੀ ਡਾਰੀ ਜੋ ਭਰੀ ਇਸ ਸਥਾਨ ਤੋਂ, ਉਸ ਤੋਂ ਬਾਅਦ ਜਿਹੜਾ ਵਾ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਆ ਇਹ ਫਿਰੋਜ਼ਪੁਰ ਦੇ ਵਿੱਚ, ਉੱਥੇ ਬਜੀਦਪੁਰ ਉਸ ਸਥਾਨ ਤੇ ਜਾ ਕੇ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਿੱਤਰ ਤੇ ਬਾਜ ਵਾਲੀ ਜਿਹੜੀ ਉਹ ਜਾਮਨੀ ਪੂਰੀ ਕੀਤੀ।
ਜਾਮਨੀ ਤਾਰੀ। ਹਾਂਜੀ
ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ ਪੇਜ Sukh Lattia, YouTube channel Sukh Lattia ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਹੁਤ ਬਹੁਤ ਜੀ ਕੀ ਫਤਿਹ। ਬਹੁਤ ਬਹੁਤ ਚੈਨਲ ਵਾਲਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿਹੜਾ ਚੈਨਲ ਆ ਜੀ ਇਹ?